Viewers, welcome back on program. So viewers, ਸਾਡੇ ਵਾਲੇ ਸੈਕਸ਼ਨ 'ਚ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਕਿ ਮੀਡੀਆ ਰਿਪੋਰਟਾਂ ਅਨੁਸਾਰ ਪਾਕਿਸਤਾਨ ਨੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸਰਕਾਰੀ ਤੌਰ ਤੇ ਸੱਦਾ ਦਿੱਤਾ ਹੈ ਕਿ ਉਹ ਅਕਤੂਬਰ ਮਹੀਨੇ ਵਿੱਚ ਇਸਲਾਮਾਬਾਦ ਵਿੱਚ ਹੋਣ ਵਾਲੀ ਸ਼ੰਘਾਈ ਸਿਖਰ ਸੰਮੇਲਨ ਵਿੱਚ ਸ਼ਮੂਲੀਅਤ ਕਰਨ। ਹੈਰਾਨੀ ਵਾਲੀ ਗੱਲ ਇਹ ਹੈ ਕਿ ਇੱਕ ਪਾਸੇ ਭਾਰਤ ਖੁੱਲ੍ਹੇਆਮ ਬਲੋਚਿਸਤਾਨ ਵਿੱਚ ਦਹਿਸ਼ਤਗਰਦੀ ਦੀਆਂ ਵਾਰਦਾਤਾਂ ਕਰਵਾ ਰਿਹਾ ਹੈ ਔਰ ਦੂਸਰੇ ਪਾਸੇ ਪਾਕਿਸਤਾਨ ਉਸ ਨੂੰ ਦਾਵਤ ਦੇ ਰਿਹਾ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਾਂਗੇ, ਨਾਲ ਹੀ ਗੁਰਬਾਣੀ ਵਿਚਾਰਾਂ ਔਰ ਤੁਹਾਡੇ ਜਿਹੜੇ ਮੈਸੇਜ ਨੇ ਉਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਅ, ਦੇਖੋ, ਪਾਕਿਸਤਾਨ ਦੇ ਇਲੈਕਟ੍ਰੋਨਿਕ ਡਿਜੀਟਲ ਮੀਡੀਆ 'ਚ ਵੀ ਔਰ ਸੋਸ਼ਲ ਮੀਡੀਆ ਤੇ ਵੀ ਔਰ ਬਾਕੀ ਵੀ ਇੰਟਰਨੈਸ਼ਨਲ ਇੰਪੋਰਟੈਂਸ ਵਾਲੀਆਂ ਥਾਵਾਂ ਤੇ ਜਿਹੜੀ ਬਰੂਟੈਲਿਟੀ, ਕਰੂਐਲਿਟੀ ਬਲੋਚਿਸਤਾਨ ਲਿਬਰੇਸ਼ਨ ਆਰਮੀ ਨੇ ਪਿਛਲੇ ਦਿਨਾਂ 'ਚ ਕੀਤੀ, ਜਦੋਂ ਕਿ ਉਹਨਾਂ ਦੇ ਬੁਗਤੀ ਦਾ ਅਸੈਸੀਨੇਸ਼ਨ ਡੇ ਸੀ, ਜਦੋਂ ਕਿ ਉਹਦਾ ਪਹਿਲਾਂ ਐਂਡ ਹੋਇਆ, ਉਹਨੂੰ ਮਾਰਿਆ ਸੀ, ਅ, ਕਿਵੇਂ ਉਹਨਾਂ ਨੇ ਕਿੰਨੇ ਸਿਕਿਉਰਿਟੀ ਵਾਲੇ ਮਾਰੇ, ਗਿਣਤੀ ਚਾਲੀ ਪੰਜਾਹ ਤੋਂ ਵੀ ਜ਼ਿਆਦਾ ਬਣਦੀ ਹੈ।
ਹੂੰ
ਕਿਵੇਂ ਬੱਸਾਂ ਚੋਂ ਲਾਹ ਕੇ ਸ਼ਨਾਖਤੀ ਕਾਰਡ ਦੇਖ ਕੇ ਕਿ ਕਿਹੜਾ ਪੰਜਾਬੀ ਹੈ ਜਾਂ ਪਠਾਣ ਹੈ, ਉਸ ਨੂੰ ਨਾ ਬਲੋਚਾਂ ਨੇ ਮਾਰਿਆ ਬਰੂਟਲੀ, ਔਰ ਵਿਚਾਰੇ ਆਮ ਕਿਰਤ ਕਰਨ ਵਾਲੇ ਲੋਕ।
ਹੂੰ
ਔਰ ਇਹਦੇ 'ਚ ਕੋਈ ਦੋ ਰਾਵਾਂ ਨਹੀਂ ਨੇ ਕਿ ਬਲੋਚਿਸਤਾਨ ਦੇ ਵਿੱਚ ਜਿਹੜੀ ਵਾਇਲੈਂਸ ਅੱਜ ਹੋ ਰਹੀ ਹੈ ਲਿਬਰੇਸ਼ਨ ਆਰਮੀ ਜਾਂ ਉਸ ਤੋਂ ਪਹਿਲਾਂ ਹੋਈ, ਉਹ ਸਿੱਧਾ ਸਿੱਧਾ ਉਸ ਦੇ ਲਈ ਭਾਰਤੀ ਖੁਫੀਆ ਏਜੰਸੀ ਰਾਅ ਜ਼ਿੰਮੇਵਾਰ ਹੈ। ਔਰ ਇਹ ਲੰਬੇ ਵਕਤ ਤੋਂ, ਸ਼ਾਇਦ ਬਹੁਤਿਆਂ ਨੂੰ ਇਹ ਗੱਲ ਭੁੱਲ ਗਈ ਹੋਏਗੀ ਕਿ ਦੋ ਹਜ਼ਾਰ ਨੌਂ ਦੇ ਵਿੱਚ ਜਦੋਂ ਇੱਕ ਹੋਰ ਮੁਲਕ ਦੇ ਵਿੱਚ ਮਨਮੋਹਨ ਸਿੰਘ ਪ੍ਰਾਈਮ ਮਿਨਿਸਟਰ ਸੀ ਔਰ ਜਿਹੜਾ ਮਿਸਟਰ ਗਿਲਾਨੀ ਜਿਲਾਨੀ ਪਾਕਿਸਤਾਨ ਦਾ ਪ੍ਰਾਈਮ ਮਿਨਿਸਟਰ ਸੀ, ਸੋ ਉਹਨਾਂ ਦਾ ਇੱਕ ਅਹਿਦ ਵੀ ਹੋਇਆ ਕਿ ਜੀ ਤੁਸੀਂ ਬਲੋਚਿਸਤਾਨ 'ਚ ਇੰਟਰਫੀਰੈਂਸ ਬੰਦ ਕਰ ਦਿਓ, ਜੋ ਕਰ ਰਹੇ ਹੋ ਦਹਿਸ਼ਤਗਰਦੀ ਅਸੀਂ ਕਸ਼ਮੀਰ 'ਚੋਂ ਹਟਾ ਦਿੰਦੇ ਹਾਂ।
ਹੂੰ
ਔਰ ਇਹ ਬਿਲਕੁਲ ਅਨਾਉਂਸ ਵੀ ਅਨਾਉਂਸ ਵੀ ਹੋਇਆ। ਜਿਉਂ ਹੀ ਮਨਮੋਹਨ ਸਿੰਘ ਵਾਪਸ ਗਿਆ, ਉਹਦੀ ਖੂਬ ਉੱਥੇ ਲਾਹ ਪਾ ਹੋਈ ਕਿ ਵੀ ਤੂੰ ਕਿਵੇਂ ਮੰਨ ਲਿਆ ਵੀ ਅਸੀਂ ਬਲੋਚਿਸਤਾਨ 'ਚ ਹੈ ਜਾਂ ਕਰ ਰਹੇ ਹਾਂ, ਔਰ ਈਵਨ ਜਿਹੜਾ ਫੋਰਨ ਸੈਕਟਰੀ ਸੀ ਉਹਦੇ ਨਾਲ ਗਿਆ, ਉਹਨੂੰ ਰਿਜ਼ਾਈਨ ਕਰਨਾ ਪਿਆ ਸੀ।
ਜੀ।
ਸੋ ਇਹ ਜਿਹੜੀ ਬਲੋਚਿਸਤਾਨ 'ਚ ਇੰਟਰਫੀਅਰੈਂਸ ਹੈ, ਇਹ ਇਹਨਾਂ ਦੀ, ਮੈਂ ਅੱਗੇ ਵੀ ਜ਼ਿਕਰ ਕੀਤਾ ਸੀ ਕਿ ਅ, ਅਫਜ਼ਲ ਹੈਦਰ ਜਿਹੜੇ ਲਾਅ ਮਿਨਿਸਟਰ ਸੀ ਮੁਸ਼ੱਰਫ ਦੀ ਹਕੂਮਤ ਵੇਲੇ, ਇੱਥੇ ਆਏ ਦੋ ਹਜ਼ਾਰ ਦੇ ਬਿਗਨਿੰਗ, ਦੋ ਹਜ਼ਾਰ ਦੋ ਜਾਂ ਤਿੰਨ ਦੇ ਵਿੱਚ, ਤਾਂ ਉਹਨਾਂ ਨੂੰ ਮੈਂ ਕਿਹਾ ਮੈਂ ਕਿਹਾ ਜੀ ਜੇ ਤੁਸੀਂ ਸੱਚਮੁੱਚ ਹੀ ਪਾਕਿਸਤਾਨ ਖਾਲਿਸਤਾਨ ਦੀ ਹਮਾਇਤ ਕਰਨਾ ਚਾਹੁੰਦਾ ਹੈ, ਸਿੱਖਾਂ ਦੀ ਕਰਨਾ ਚਾਹੁੰਦਾ, ਖਾਲਿਸਤਾਨ ਤਾਂ ਤੁਸੀਂ ਨਹੀਂ ਕਰੋ ਕਰੋਗੇ ਪਬਲਿਕਲੀ, ਤੇ ਨਨਕਾਣਾ ਸਾਹਿਬ ਨੂੰ ਵੈਟੀਕਨ ਸਟੇਟਸ ਦੇਣ ਵੱਲ ਤੁਰੋ।
ਹੂੰ
ਮਤਲਬ ਇਹ ਹੈ ਕਿ ਵੀ ਉਹ ਕਹੋ ਜੀ ਇਹ ਸਿੱਖਾਂ ਦੇ ਹਵਾਲੇ ਆ, ਉੱਥੇ ਅਸੀਂ ਆਪਣਾ ਰੇਡੀਓ ਸਟੇਸ਼ਨ, ਟੀਵੀ ਸਟੇਸ਼ਨ, ਆਪਣੇ ਪਾਸਪੋਰਟ ਔਰ ਉਹਦੇ ਥੱਲੇ ਯੂ ਐਨ ਦੀ ਐਸੋਸੀਏਟ ਮੈਂਬਰਸ਼ਿਪ ਵੱਲ ਹੀ ਵਧਿਆ ਜਾ ਸਕਦਾ। ਉਹ ਕਹਿੰਦੇ ਨਾ ਨਾ ਨਾ, ਇਹ ਨਾ ਤੁਸੀਂ ਕਰੋ, ਕਿਉਂਕਿ ਇਹਦੇ ਨਾਲ ਤਾਂ ਜੇ ਅਸੀਂ ਇਹ ਕਰਾਂਗੇ ਤਾਂ ਉਹ ਬਲੋਚਿਸਤਾਨ ਨੂੰ ਰੈਕਗਨਾਈਜ਼ ਇੰਡੀਆ ਕਰ ਲਏਗਾ।
ਹੂੰ
ਮੈਂ ਕਿਹਾ ਜੀ, ਬਲੋਚਿਸਤਾਨ ਨੂੰ ਤਾਂ ਪਹਿਲਾਂ ਹੀ ਉਹ ਕਰ ਰਹੇ ਨੇ, ਉਹ ਕਿਹੜਾ ਤੁਸੀਂ ਰੋਕ ਲਿਆ?
ਬਿਲਕੁਲ।
ਔਰ ਹੁਣ ਜਿਸ ਲੈਵਲ ਦੀ ਦਹਿਸ਼ਤਗਰਦੀ ਇਹਨਾਂ ਨੇ ਬਲੋਚਿਸਤਾਨ ਦੇ ਵਿੱਚ ਕੀਤੀ ਹੈ, ਇਸ ਨੇ ਇਸ ਤਰ੍ਹਾਂ ਦਾ ਪਹਿਲਾਂ ਨਹੀਂ ਹੋਇਆ। ਔਰ ਇਹ ਜਿੱਥੇ ਪਾਕਿਸਤਾਨੀ ਖੁਫੀਆ ਨੈਟਵਰਕ ਦੀ ਫੇਲਿਅਰ ਉਹਨੂੰ ਕਿਹਾ ਜਾ ਰਿਹਾ, ਉਸ ਤੋਂ ਇਹ ਵੀ ਲੱਗਦਾ ਵੀ ਹੁਣ ਤਾਂ ਡਬਲਡ ਹੈ, ਕਿਉਂਕਿ ਗਵਾਦਰ ਪੋਰਟ ਨੂੰ ਫੰਕਸ਼ਨਿੰਗ ਹੋਣ ਤੋਂ ਰੋਕਣਾ, ਅਮਰੀਕਨ ਇੰਟਰਸਟ ਵੀ ਉਹਦੇ ਜੁੜਿਆ ਹੋਇਆ ਹੈ। ਇੰਡੀਆ ਓਵਰਆਲ ਜਿਸ ਲੈਵਲ ਤੇ ਹੁਣ ਕਸ਼ਮੀਰ ਦੇ ਵਿੱਚ ਉਹ ਡੋਡਾ ਹੋਏ, ਊਧਮਪੁਰ ਹੋਏ, ਦੂਜਾ ਹੋਏ, ਕਸ਼ਮੀਰੀ ਜਿਨ੍ਹਾਂ ਨੂੰ ਪਿਛਲੇ ਪੰਜ ਸਾਲ ਤੋਂ ਦੱਬਿਆ ਹੋਇਆ ਹੈ, ਦੋ ਹਜ਼ਾਰ ਉੱਨੀ ਤੋਂ ਲੈ ਕੇ ਹੁਣ ਉੱਥੇ ਯੂਨੀਅਨ ਟੈਰੀਟਰੀ 'ਚ ਇਲੈਕਸ਼ਨਾਂ ਦਾ ਡਰਾਮਾ ਕੀਤਾ ਜਾ ਰਿਹਾ, ਨੌਜਵਾਨਾਂ ਨੇ ਆਪਣੇ ਤੌਰ ਦੇ ਉੱਤੇ ਉਹ ਰੈਜ਼ਿਸਟ ਕਰ ਰਹੇ ਨੇ।
ਹੂੰ
ਤੇ ਇਹਨਾਂ ਨੂੰ ਇਹ ਲੱਗਦਾ ਵੀ ਪਾਕਿਸਤਾਨ ਨੂੰ ਜੇ ਡਾਈਵਰਟ ਕਰ, ਜਾਂ ਬੰਗਲਾਦੇਸ਼ ਜੋ ਹੋਇਆ ਉੱਥੋਂ ਉਹਨਾਂ ਨੇ ਕਿਕ ਆਊਟ ਕੀਤਾ ਬੰਗਾਲੀਆਂ ਨੇ, ਕਿ ਵੀ ਇਹਨੂੰ ਪਾਕਿਸਤਾਨ ਨੂੰ ਬਲੋਚਿਸਤਾਨ 'ਚ ਬਲੀਡ ਕਰੋ। ਹੁਣ ਇੱਕ ਪਾਸੇ ਸ਼ਰੇਆਮ, ਔਰ ਇਹ ਪਤਾ ਹੈ ਇਹਨਾਂ ਦਾ ਇਹ ਹੈ, ਤੇ ਇਹ ਖਬਰ ਜਿਹੜੀ ਹੈ ਉਹ ਹਰ ਉਸ ਲਈ ਜਿਹਨੂੰ ਇਹ ਹੈ ਕਿ ਵੀ ਇਹ ਕੀ ਹੈ ਫੋਰਨ ਪਾਲਿਸੀ ਪਾਕਿਸਤਾਨ ਕਿਹੜੇ ਪਾਸੇ।
ਹੂੰ
Pakistan invites Prime Minister Narendra Modi to attend S C O meeting in Islamabad in October. ਹੁਣ ਇਹ ਸ਼ੰਘਾਈ ਕੋਆਪਰੇਸ਼ਨ ਆਰਗੇਨਾਈਜੇਸ਼ਨ ਇੱਕ ਸੰਸਥਾ ਹੈ ਜਿਹੜੀ ਇੱਕ ਪਾਵਰਫੁਲ ਹੈ। ਉਸ ਦੇ ਵਿੱਚ India, China, Russia, Pakistan, Kazakhstan, Kyrgyzstan, Tajikistan, Uzbekistan ਇਹ ਜਿਹੜਾ ਉਹਦੇ ਮੈਂਬਰ ਨੇ। ਇਹ ਇਕਨੋਮਿਕਲ ਔਰ ਸਿਕਿਉਰਿਟੀ ਬਲਾਕ ਹੈ, ਜਿਹਨੂੰ ਟਰਾਂਸ ਰੀਜਨਲ ਇੰਟਰਨੈਸ਼ਨਲ ਆਰਗੇਨਾਈਜੇਸ਼ਨਸ ਦੇ ਤੌਰ ਤੇ ਇੱਕ ਵੱਡੀ ਸੰਸਥਾ ਮੰਨਿਆ ਜਾਂਦਾ ਹੈ।
ਹੂੰ ਅੱਛਾ।
ਔਰ ਇਸ ਦੇ ਵਿੱਚ ਪਿਛਲੀ ਵਾਰ ਭਾਰਤ ਦੇ ਵਿੱਚ ਸੀ ਔਰ ਪਾਕਿਸਤਾਨ ਦੇ Prime Minister through video link ਸ਼ਾਮਲ ਹੋਏ। ਹਾਲਾਂ ਜਿਹੜੀ ਗੋਆ ਦੇ ਵਿੱਚ ਫੋਰਨ ਮਿਨਿਸਟਰਸ ਦੀ ਮਈ ਵੀਹ ਸੌ ਤੇਈ ਦੇ ਵਿੱਚ ਮੀਟਿੰਗ ਹੋਈ ਸੀ, ਉਹਦੇ 'ਚ ਬਿਲਾਵਲ ਭੁੱਟੋ ਜਿਹੜਾ ਕਿ ਫੋਰਨ ਮਿਨਿਸਟਰ ਸੀ, ਉਹਨੇ ਪਾਰਟਿਸਿਪੇਟ ਕੀਤਾ ਸੀ। ਔਰ ਇਹ ਆਪਣੇ ਆਪ ਦੇ ਵਿੱਚ ਪਿਛਲੇ ਬਾਰਾਂ ਸਾਲਾਂ ਦੇ ਵਿੱਚ ਇੱਕ ਬ੍ਰੇਕ ਥਰੂ ਸੀ।
ਹੂੰ
ਹੁਣ ਜਦੋਂ ਕਿ ਇਸ ਲੈਵਲ ਦੇ ਉੱਤੇ ਪਾਕਿਸਤਾਨ ਦੇ ਮਾਮਲਿਆਂ 'ਚ ਇੰਟਰਫੀਅਰੈਂਸ ਹੈ ਇੰਡੀਆ ਦੀ,
ਹੂੰ
ਇਸ ਤੋਂ ਪਹਿਲਾਂ ਅਸੀਂ ਦੇਖਿਆ ਕਿ ਭਾਈ ਕਿਵੇਂ ਇੰਡੀਆ ਨੇ Kashmir as a disputed territory ਵਾਲਾ ਯੂ ਐਨ ਦੇ ਮਤਿਆਂ ਨੂੰ ਦੀ ਉਲੰਘਣਾ ਕਰਕੇ ਉਹਨੂੰ ਤੋੜ ਦਿੱਤਾ। ਪਾਕਿਸਤਾਨ ਦੇ ਨਾਲ ਕੋਈ ਟ੍ਰੇਡ ਨਹੀਂ ਹੈ ਇਸ ਪਾਸਿਓਂ ਪੰਜਾਬ ਵੱਲੋਂ, ਦੂਜੇ ਕਰੀ ਜਾਂਦੇ ਨੇ ਉੱਥੋਂ ਕਰਾਚੀ ਔਰ ਬੰਬੇ, ਤੇ ਉਹਨਾਂ ਨੂੰ ਫਾਇਦਾ। ਸੋ ਇਸ ਪੀਰੀਅਡ 'ਚ ਇਸ ਲੈਵਲ ਦਾ ਕੋਈ ਵੀ ਇਨਵੀਟੇਸ਼ਨ ਜਿਹੜਾ ਹੈ, ਇਹ ਕੋਈ ਜਿਹਨੂੰ ਤੁਸੀਂ ਕਹੋ ਕਿ ਵੀ ਇਹ ਪਚਦਾ ਨਹੀਂ ਹੈ।
ਜੀ। ਹੂੰ
ਇਹ ਠੀਕ ਹੈ ਕਿ ਇਹ ਹੋਏਗਾ ਕਿ ਜੀ ਕਿਉਂਕਿ ਪਾਕਿਸਤਾਨ ਹੈ ਇਸ ਵਾਰ ਹੋਸਟ ਕਰ ਰਿਹਾ ਇਸ ਨੂੰ, ਇਸਲਾਮਾਬਾਦ 'ਚ ਹੋਣਾ ਹੈ। ਉਹਨੇ ਫਾਰਮਲ ਇਨਵੀਟੇਸ਼ਨ ਭੇਜਿਆ, ਇੰਡੀਆ ਤੇ ਜਾਏਗਾ ਕਿ ਨਹੀਂ ਜਾਏਗਾ, ਉਹ ਵੀ ਹੋ ਸਕਦਾ ਵੀਡੀਓ ਲਿੰਕ ਰਾਹੀਂ ਆਏ।
ਜੀ।
ਪਰ ਘੱਟੋ ਘੱਟ ਜਿਹੜੇ ਦਿਨ ਗੁਜ਼ਰ ਰਹੇ ਨੇ, ਜਦੋਂ ਆਲਰੇਡੀ ਬਲੋਚਿਸਤਾਨ ਦਾ ਇਸ਼ੂ ਹਾਈਲਾਈਟ ਹੈ, ਅਟਕ ਲਓ ਹੋਰ ਚਾਰ ਹਫ਼ਤੇ, ਅਕਤੂਬਰ ਅਜੇ ਨੇੜੇ, ਅਜੇ ਤਾਂ ਸਪਟੈਂਬਰ ਦੀ ਯੂਐਨ ਜਨਰਲ ਅਸੈਂਬਲੀ ਸੈਸ਼ਨ ਆਉਣਾ ਹੈ, ਉਹਦੇ 'ਚ ਇਹਨਾਂ ਨੇ ਕੀ ਕੜ੍ਹੀ ਘੋਲਣੀ ਆ ਆ ਕੇ ਜੋ ਇਹ ਕਰਦੇ ਨੇ।
ਹੂੰ
ਸੋ ਕੁੱਲ ਮਿਲਾ ਕੇ ਮੈਨੂੰ ਇਹ ਲੱਗਦਾ ਕਿ ਵੀ ਇੱਕ ਪਾਸੇ ਤਾਂ ਇਹਨਾਂ ਦੀ ਰਿਲੇਸ਼ਨਸ਼ਿਪ ਦਾ ਹਾਲ ਇਹ ਹੈ, ਨਾਲ ਦੀ ਨਾਲ ਖਬਰ ਹੈ ਕਿ ਜੀ ਬੀਐਸਐਫ ਨੇ ਪ੍ਰੋਟੈਸਟ ਕੀਤਾ ਹੈ ਕਿ ਵਾਹਗਾ ਬਾਰਡਰ ਤੇ ਜਿਹੜੀ ਪਾਕਿਸਤਾਨੀ ਸਾਈਡ ਹੈ, ਉੱਥੇ ਸੈਯਦ ਅਲੀ ਸ਼ਾਹ ਗਿਲਾਨੀ ਦੀ ਫੋਟੋ ਲਾਈ ਹੋਈ ਹੈ।
ਬਿਲਕੁਲ।
ਉਹਨਾਂ ਨੇ ਕਿਹਾ ਜੀ ਇਹ ਤਾਂ ਵਾਇਲੇਸ਼ਨ ਹੈ ਉਹ ਸਾਰੇ ਦੀ। ਬੀਐਸਐਫ ਨੇ ਪ੍ਰੋਟੈਸਟ ਕੀਤਾ ਕਿ ਜੇ ਗਿਲਾਨੀ ਦੀ ਪੋਰਟਰੇਟ ਹਟਾਓ, ਇਹ ਪ੍ਰੋਵੋਕ ਕਰਨ ਦਾ ਕਸ਼ਮੀਰੀਆਂ।
ਹੂੰ
ਹੁਣ ਇੱਕ ਪਾਸੇ ਤਾਂ ਉਹਨਾਂ ਨੂੰ ਇਹ ਵੀ ਜਿਹੜਾ ਉਹ ਗਵਾਰਾ ਨਹੀਂ ਹੈ ਕਿ ਵੀ ਤੁਸੀਂ ਉਹ ਸੈਯਦ ਅਲੀ ਸ਼ਾਹ ਗਿਲਾਨੀ ਕੋਈ ਛੋਟਾ ਨਾਂ ਨਹੀਂ ਹੈ, ਕਸ਼ਮੀਰੀਆਂ ਦੇ ਕਾਜ਼ ਲਈ ਉਹਨੇ ਆਪਣੀ ਜਾਨ ਦਿੱਤੀ, ਉਹਦੀ ਮਈਅਤ ਨੂੰ ਵੀ ਰੋਲਿਆ ਗਿਆ।
ਹੂੰ
ਜੇ ਪਾਕਿਸਤਾਨ ਆਪਣੀ ਟੈਰੀਟਰੀ ਜਦੋਂ ਵੀ ਫੋਟੋ ਲਾਉਂਦਾ, ਇਹਦੀ ਇਹਨਾਂ ਨੂੰ ਪ੍ਰੋਬਲਮ ਹੈ। ਇੰਡੀਆ ਅਫੀਸ਼ੀਅਲੀ ਪ੍ਰੋਟੈਸਟ ਕੀਤਾ, ਮੇਨ ਖਬਰ ਹੈ ਇਹਨਾਂ ਦੀ ਪੀਟੀਆਈ ਦੀ। ਤੇ ਦੂਸਰੇ ਪਾਸੇ ਪਾਕਿਸਤਾਨ ਨੇ ਬਾਹਾਂ ਖੋਲ੍ਹ ਲਈਆਂ ਕਿ ਬਈ ਤੁਸੀਂ ਸਾਡੇ ਬੰਦੇ ਵੀ ਮਾਰ ਦਿੱਤੇ ਨੇ ਬਲੋਚਿਸਤਾਨ, ਸਿਕਿਉਰਿਟੀ ਵਾਲੇ ਵੀ ਮਾਰੇ ਨੇ, ਔਰ ਖੁੱਲ੍ਹ ਕੇ ਤੁਸੀਂ ਜਿਹੜਾ ਉਹ ਇਹਨਾਂ ਦੀ ਹਮਾਇਤ ਕਰ ਰਹੇ ਹੋ।
ਹੂੰ
ਮੋਦੀ ਨੇ ਲਾਲ ਕਿਲੇ ਦੀ ਫਸੀਲ ਤੋਂ ਇਹ ਕਿਹਾ, ਬਲੋਚਿਸਤਾਨ ਦੇ ਜਿਹੜੀ ਹਮਾਇਤ ਦੇ ਵਿੱਚ ਇਹਨਾਂ ਦਾ ਦੇ ਬਿਆਨ ਦਿੱਤਾ ਸੀ, ਔਰ ਕਿਸੇ ਨੂੰ ਕੋਈ ਭੁਲੇਖਾ ਨਹੀਂ ਹੈ ਵੀ ਜਿਹੜੇ ਇਹਨਾਂ ਦੇ ਬਾਹਰ ਬੈਠੇ ਨੇ ਸੋ ਕਾਲਡ ਲਿਬਰੇਸ਼ਨ ਆਰਮੀ ਦੇ ਸਾਰੇ ਰਾਅ ਦੇ ਏਜੰਟ ਨੇ।
ਹੂੰ
ਪਰ ਘੱਟੋ ਘੱਟ ਟਾਈਮਿੰਗ ਹੀ ਦੇਖੋ ਵੀ ਤੁਸੀਂ ਬਾਹਾਂ ਪਸਾਰ ਰਹੇ ਹੋ ਕਿ ਮੋਦੀ ਸਾਹਿਬ ਆਣ ਤੇ ਤੁਹਾਡੀਆਂ ਬਾਹਾਂ ਆਕੜੀਆਂ ਹੋਈਆਂ ਵੀ ਤੁਸੀਂ ਉਹਨਾਂ ਨੂੰ ਗਲ ਨਾਲ ਲਾਉਣਾ।
ਜੀ।
ਹੁਣ ਹੁੰਦਾ ਤਾਂ ਦੁੱਖ ਹੈ। ਸਾਡੇ ਕਈ ਫਿਰ ਜਿਹੜੇ ਇੱਕ ਸੱਜਣ ਨੇ, ਉਹਨਾਂ ਨੇ ਮੈਨੂੰ ਚੇਚਾ ਇਹ ਖਬਰ ਭੇਜੀ, ਮੈਂ ਦੇਖ ਤਾਂ ਲਈ ਸੀ, ਕਿਉਂਕਿ ਉਹ ਇਹ ਸਮਝਦੇ ਨੇ ਕਿ ਵੀ ਅਸੀਂ ਕਿਉਂਕਿ ਪਾਕਿਸਤਾਨ ਪ੍ਰਤੀ ਹਮਦਰਦੀ ਰੱਖਦੇ ਹਾਂ ਜਾਂ ਜਿਹੜਾ ਉਹਨਾਂ ਨੂੰ ਇੱਕ ਹਮਸਾਇਆ ਮੁਲਕ ਔਰ ਦੋਸਤ ਦੇ ਤੌਰ ਦੇ ਉੱਤੇ ਦੇਖਦੇ ਹਾਂ, ਤੇ ਉਹ ਫਿਰ ਇਦਾਂ ਦੇ ਮੌਕੇ ਉਹ ਭੇਜਦੇ ਨੇ, ਆਹ ਲੈ ਲਓ ਜੀ ਆਪਣੇ ਜਿਹੜਾ ਇਹਨਾਂ ਦੀ ਸਿਆਣਪ ਕੀ ਹੈ।
ਹੂੰ ਹੂੰ ਜੀ।
ਔਰ ਅਸੀਂ ਜਿਵੇਂ ਕਿ ਸਾਡਾ ਇਕਰਾਰ ਹੈ, ਗੁਰਬਾਣੀ ਵਿਚਾਰ ਕਰਦੇ ਹਾਂ।
ਜੀ।
ਅੱਜ ਦੀ ਇਸ ਵਿਚਾਰ ਦੇ ਵਿੱਚ ਭਗਤ ਤਰਲੋਚਨ ਜੀ ਦਾ ਸ੍ਰੀ ਰਾਗ ਦੇ ਵਿੱਚ ਸ਼ਬਦ ਹੈ, ਔਰ ਇਹ ਜਦੋਂ ਸਾਰੀਆਂ ਸਿਆਸੀ ਵਿਚਾਰਾਂ ਅਸੀਂ ਕਰ ਰਹੇ ਹੁੰਦੇ ਹਾਂ ਤੇ ਇਸ ਦੁਨੀਆ ਦੀ ਗੱਲ ਕਰ ਰਹੇ ਹੁੰਦੇ ਹਾਂ, ਫਿਰ ਇੱਕਦਮ ਜਦੋਂ ਮੌਤ, ਅਲਟੀਮੇਟ ਹਕੀਕਤ, ਆਖਰਤ, ਇਸ ਨਾਲ ਸੰਬੰਧਿਤ ਜਿਹੜੇ ਰੱਬ ਦੇ ਬੰਦੇ ਨੇ ਉਹ ਯਾਦ ਦਹਾਨੀ ਕਰਵਾਉਂਦੇ ਨੇ, ਫਿਰ ਆਪਣੇ ਆਪ ਨੂੰ ਵੀ ਇਹ ਲੱਗਦਾ ਕਿ ਭਾਈ ਅਲਟੀਮੇਟਲੀ ਤਾਂ ਉਹ ਵੀ ਸਫ਼ਰ ਹੈ, ਪਰ ਅਸੀਂ ਕਿਉਂਕਿ ਇਹ ਜੱਗ ਸੱਚੇ ਕੀ ਹੈ ਕੋਠੜੀ ਸੱਚੇ ਕਾ ਵਿਸ਼ਵਾਸ, ਕਿ ਭਾਈ ਇਹ ਇਸ ਕਾਇਨਾਤ ਦੇ ਵਿੱਚ ਰੱਬ ਵਸਦਾ ਤੇ ਇਹਦੇ ਮਸਲੇ ਵੀ ਜਿਹੜੇ ਨੇ ਉਹ ਵਿਚਾਰਨੇ ਉਸ ਰੱਬ ਦੇ ਰਸਤੇ ਤੇ ਤੁਰਨ ਵਾਂਗ ਹੀ ਹੈ ਜੇ ਅਸੀਂ ਸੱਚ, ਹੱਕ, ਇਨਸਾਫ ਦਾ ਪੱਲਾ ਫੜਦੇ।
ਸੱਚੇ ਕਾ ਵਿੱਚ ਬਿਲਕੁਲ।
ਤੇ ਭਗਤ ਤਰਲੋਚਨ ਜੀ ਦਾ ਇਹ ਸ਼ਬਦ, ਮਾਇਆ ਮੋਹ ਮਨ ਅਗਲੜਾ ਪ੍ਰਾਣੀ, ਜਰਾ ਮਰਨ ਭਉ ਵਿਸਰ ਗਿਆ। ਕੁਟੰਬ ਦੇਖ ਬਿਗਸੈ ਕਮਲਾ ਜਿਉ, ਪਰ ਘਰ ਜੋ ਹੈ ਕਪਟ ਨਰਾ। ਦੂੜਾ ਆਇਓ ਜਮੈ ਤਨਾ, ਤਿਨ ਅਗਲੜੈ ਮੈਂ ਰਹਿਣ ਨ ਜਾਏ। ਕੋਈ ਕੋਈ ਸਾਜਨ ਆਏ ਕਹੇ, ਮਿਲ ਮੇਰੇ ਬੀਠਲਾ ਲੈ ਬਾੜੀ ਵਲਾਏ, ਮਿਲ ਮੇਰੇ ਰਮਈਆ ਮੈਂ ਲੈ ਛਡਾਏ। ਰਹਾਉ। ਭਗਤ ਤਰਲੋਚਨ ਜੀ ਦਾ ਸੰਬੰਧ ਮਹਾਰਾਸ਼ਟਰ ਅੱਜ ਦੇ ਨਾਲ ਹੈ। ਉਹਨਾਂ ਜ਼ਮਾਨਿਆਂ 'ਚ ਸੌਰਾਸ਼ਟਰਾ ਮੁਲਕ ਕਹਿੰਦੇ ਸੀ। ਇਹ ਸਾਰਾ ਮਰਾਠ ਮਹਾਰਾਸ਼ਟਰਾ, ਗੁਜਰਾਤ, ਇਹ ਸਾਰਾ ਉਹਦਾ ਹਿੱਸਾ ਹੀ ਸੀ ਔਰ ਉਹਨਾਂ ਦੀ ਬਾਣੀ ਦੇ ਵਿੱਚ ਮਰਾਠੀ ਲਫ਼ਜ਼ ਵੀ ਨੇ।
ਜੀ।
ਔਰ ਜਿਵੇਂ ਇੱਕ ਲਫ਼ਜ਼ ਜਿਹੜਾ ਖਾਸ ਤੌਰ ਤੇ ਭਗਤ ਨਾਮਦੇਵ ਜੀ ਨੇ ਵੀ ਰੱਬ ਦੇ ਲਈ ਇਸਤੇਮਾਲ ਕੀਤਾ, ਭਗਤ ਤਰਲੋਚਨ ਜੀ ਨੇ ਵੀ ਕੀਤਾ, ਬੀਠਲਾ।
ਹੂੰ
ਹੁਣ ਬੀਠਲਾ ਉਹਦੀ ਕਹਾਣੀ ਹੈ ਕਿ ਜੀ ਵਿਸ਼ਨੂੰ ਕਿਤੇ ਆਏ ਭਗਤ ਕੋਲ ਔਰ ਉਹਨਾਂ ਕੋਲ ਕੋਈ ਥਾਂ ਹੀ ਨਹੀਂ ਸੀ ਕਿ ਉਹਨਾਂ ਨੂੰ ਕਿਸੇ ਉੱਚੀ ਥਾਂ ਤੇ ਬਿਠਾਉਂਦੇ। ਇੱਕ ਇੱਟ ਪਈ ਸੀ, ਉਹ ਇੱਟ ਦਿੱਤੀ, ਉਹ ਇਸ ਇੱਟ ਤੇ ਬੈਠ ਗਏ। ਔਰ ਮਰਾਠੀ ਦੇ ਵਿੱਚ ਇੱਟ ਦੇ ਉੱਤੇ ਬੈਠਣ ਵਾਲਾ ਬੀਠਲ ਜਿਹੜਾ ਇਹ ਰੱਬ ਦਾ।
ਹੂੰ ਹੂੰ
ਔਰ ਇਸ ਗੱਲ ਦਾ ਧਿਆਨ ਰਹੇ, ਭਾਵੇਂ ਕੁਝ ਲਫ਼ਜ਼ਾਂ ਦਾ ਦੀ ਬਿਗਨਿੰਗ ਜਾਂ ਲਫ਼ਜ਼ਾਂ ਦਾ ਦੀਆਂ ਜੜ੍ਹਾਂ ਉਹ ਉਸ ਕਿਸਮ ਦੇ ਜਿਹੜਾ ਸਾਕਾਰ ਗੁਣ ਵਾਲੇ ਜਿਹੜੇ ਉਹਨਾਂ ਦੇ ਅਵਤਾਰ ਨੇ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਨੇ, ਪਰ ਅਲਟੀਮੇਟਲੀ ਗੁਰਬਾਣੀ ਦੇ ਵਿੱਚ ਇਹਨਾਂ ਸਭ ਨੂੰ ਰੱਬ ਦੇ ਸੂਚਕ, ਰੱਬ ਵਾਚਕ ਲਫ਼ਜ਼ਾਂ ਦੇ ਵਿੱਚ ਵਰਤਿਆ ਗਿਆ। ਔਰ ਜੇ ਅਸੀਂ ਰਹਾਉ ਦੀ ਤੁਕ ਦੇਖੀਏ ਤੇ ਯਾਦ ਦਹਾਨੀ ਇਹੀ ਹੈ ਕਿ ਵੀ ਜਦੋਂ ਜਮਰਾਜ ਮੌਤ ਆਉਂਦੀ ਹੈ, ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਇਹ ਮਮ ਸਰ ਮੂਏ ਅਜ਼ਰਾਇਲ ਗ੍ਰਿਫਤੇ ਦਿਲ ਹੇਚ ਨਾਦਾਨੀ, ਕਿ ਮੇਰੇ ਸਿਰ ਦੇ ਵਾਲ ਮੌਤ ਦੇ ਫਰਿਸ਼ਤੇ ਅਜ਼ਰਾਈਲ ਨੇ ਫੜੇ ਹੋਏ ਨੇ।
ਜੀ।
ਸੋ ਜਿਹਨੂੰ ਸੈਮੇਟਿਕ ਧਰਮਾਂ ਦੇ ਵਿੱਚ ਮੌਤ ਦਾ ਦੇਵਤਾ ਫਰਿਸ਼ਤਾ ਇਜ਼ਰਾਈਲ ਹੈ, ਪੂਰਬ ਦੀਆਂ ਟ੍ਰੈਡੀਸ਼ਨਸ ਦੇ ਵਿੱਚ ਉਹ ਜਮਰਾਜ ਹੈ, ਜਿਸ ਨੇ ਜਮਦੂਤ ਭੇਜਿਆ।
ਹੂੰ
ਯਮਰਾਜ ਹਿਸਾਬ ਕਰਦਾ, ਯਮ ਮੌਤ ਦਾ ਐਂਜਲ ਹੈ ਤੇ ਜਿਹੜੇ ਲੈਣ ਆਉਂਦੇ ਨੇ ਉਹ ਜਮਦੂਤ ਆਉਂਦੇ ਨੇ ਔਰ ਲੈ ਜਾਂਦੇ ਨੇ। ਔਰ ਇਹ ਹੈ ਕਿ ਦੂੜਾ ਆਇਓ ਜਮੈ ਤਨਾ, ਕਿ ਜਮਦੂਤ ਭੱਜੇ ਆ ਰਹੇ ਨੇ, ਤਿੰਨ ਅਗਲੜੇ ਮੈਂ ਰਹਿਣ ਨਾ ਜਾ, ਉਹਨਾਂ ਸਾਹਮਣੇ ਮੈਂ ਖਲੋ ਨਹੀਂ ਸਕਦਾ।
ਹੂੰ
ਇਹ ਕੋਈ ਕੋਈ ਸੱਜਣ ਹੈ ਜਿਹੜਾ ਮੈਨੂੰ ਇਹ ਗੱਲ ਸਮਝਾਉਂਦਾ ਹੈ ਕਿ ਵੀ ਅਲਟੀਮੇਟਲੀ ਮੌਤ ਰਿਐਲਿਟੀ ਹੈ ਔਰ ਜਦੋਂ ਉਹਨੇ ਆਉਣੀ ਹੈ ਉਹਦੇ ਸਾਹਮਣੇ ਕਿਸੇ ਨੇ ਖਲੋ ਨਹੀਂ ਸਕਣਾ। ਮਿਲ ਮੇਰੇ ਬੀਠਲਾ ਲੈ ਬਾੜੀ ਵਲਾਏ, ਕਿ ਹੇ ਮੇਰੇ ਬੀਠਲ, ਹੇ ਮੇਰੇ ਵਾਹਿਗੁਰੂ, ਬਾਹਾਂ ਪਸਾਰ ਕੇ ਮੈਨੂੰ ਤੂੰ ਆਪਣੇ ਨਾਲ ਜੋੜ ਲੈ। ਮਿਲ ਮੇਰੇ ਰਮਈਆ ਮੈਂ ਲਏ ਛਡਾਏ, ਮੈਨੂੰ ਇਸ ਮੌਤ ਦੇ ਡਰ ਤੋਂ ਆਜ਼ਾਦ ਕਰ।
ਹੂੰ
ਹੇ ਮੇਰੇ ਰਾਮਈਆ ਸੋਹਣੇ ਰਮੇ ਹੋਏ ਵਾਹਿਗੁਰੂ, ਮੈਨੂੰ ਜਿਹੜਾ ਕਰ। ਔਰ ਸ਼ੁਰੂਆਤ ਸੀ ਮਾਇਆ ਮੋਹ ਮਨ ਆਗਲੜਾ ਪ੍ਰਾਣੀ, ਜਰਾ ਮਰਨ ਭਉ ਵਿਸਰ ਗਿਆ।
ਹੂੰ
ਕਿ ਮਾਇਆ ਦੇ ਮੋਹ ਦੇ ਵਿੱਚ ਪ੍ਰਾਣੀ ਦਾ ਮਨ ਇਵੇਂ ਫਸਿਆ ਹੋਇਆ ਹੈ ਕਿ ਉਸ ਨੂੰ ਜਰਾ, ਬੁਢਾਪੇ ਨੂੰ ਕਹਿੰਦੇ ਨੇ, ਮਰਨ ਮੌਤ ਨੂੰ ਕਹਿੰਦੇ ਨੇ, ਕਿ ਬੁਢਾਪਾ ਔਰ ਮੌਤ ਦਾ ਡਰ ਇਹ ਭੁੱਲਿਆ ਹੋਇਆ ਹੈ।
ਹੂੰ।
ਕੁਟੰਬ ਦੇਖ ਬਿਗਸੈ ਕਮਲਾ ਜਿਉ। ਕੁਟੰਬ ਟੱਬਰ, ਕਿ ਜੀ ਵੱਡਾ ਘਰ ਹੈ, ਵੱਡਾ ਟੱਬਰ ਹੈ, ਮੇਰੇ ਮੁੰਡੇ, ਮੇਰੀਆਂ ਧੀਆਂ ਏ, ਮੇਰਾ ਫਲਾਣਾ ਏ, ਮੇਰਾ ਢਿਮਕਾ ਏ, ਕਿ ਜਿਵੇਂ ਕਮਲ ਦਾ ਫੁੱਲ ਵਿਗਸਦਾ ਇਵੇਂ ਟੱਬਰ ਦੀਆਂ ਤਰੱਕੀਆਂ ਜਾਂ ਦੌਲਤਾਂ ਦੇਖ ਕੇ ਜਿਹੜਾ ਉਹ ਬਹੁਤ ਖੁਸ਼ ਹੋ ਰਿਹਾ ਹੁੰਦਾ ਬੰਦਾ।
ਹੂੰ। ਹੂੰ।
ਕੁਟੰਬ ਦੇਖ ਬਿਗਸੈ ਕਮਲਾ ਜਿਉ, ਪਰ ਘਰ ਜੋਹੇ ਕਪਟ ਨਾਰਾ। ਤੇ ਦੂਜਿਆਂ ਦੇ ਘਰਾਂ 'ਚ ਵੀ ਝਾਤੀਆਂ ਮਾਰਦਾ, ਦੂਸਰਿਆਂ ਦੇ ਮਾਮਲਿਆਂ 'ਚ ਵੀ ਦਖਲਅੰਦਾਜ਼ੀ ਕਰਦਾ, ਇੰਨਾ ਆਫਰਿਆ ਹੋਇਆ ਉਹਨੂੰ ਇਹ ਭੁੱਲ ਜਾਂਦਾ ਹੈ ਕਿ ਦੂੜਾ ਆਇਓ ਜਮੈ ਤਨਾ, ਕਿ ਭੱਜਦੇ ਜਮਦੂਤ ਨੇ ਆਣਾ, ਉਹਦੇ ਸਾਹਮਣੇ ਮੈਂ ਟਿਕ ਨਹੀਂ ਸਕਣਾ।
ਹੂੰ। ਹੂੰ।
ਫਿਰ ਇਹ ਅਨਕ ਅਨਕ ਭੋਗ ਰਾਜ ਬਿਸਰੇ ਪ੍ਰਾਣੀ, ਸੰਸਾਰ ਸਾਗਰ ਪੈ ਅਮਰ ਭਇਆ, ਮਾਇਆ ਮੂਠਾ ਚੇਤਸ ਨਾਹੀ, ਜਨਮ ਗਵਾਇਓ ਆਲਸੀਆ।
ਹੂੰ।
ਕਿ ਭਾਈ ਇੰਨੇ ਆਨੰਦ ਭੋਗ ਰੋਜ਼ਾਨਾ ਦੁਨੀਆ ਦੇ ਜ਼ਿੰਦਗੀ ਦੇ ਭੋਗ ਭੋਗ ਕੇ ਪ੍ਰਾਣੀ ਨੂੰ ਇਹ ਭੁੱਲ ਜਾਂਦਾ, ਉਹ ਸਮਝਦਾ ਮੈਂ ਅਮਰ ਹੈ, ਮੈਂ ਨਹੀਂ ਮਰਨਾ ਹੈ, ਬਾਕੀ ਮਰ ਰਹੇ ਨੇ।
ਹੂੰ।
ਜਿਹਨੂੰ ਗੁਰੂ ਸਾਹਿਬ ਨੇ ਕਿਹਾ ਕਿ ਭਾਈ ਇਹ ਇੱਕ ਵੱਡਾ ਸਰਪ੍ਰਾਈਜ਼ ਐਲੀਮੈਂਟ ਹੈ ਕਿ ਭਾਈ ਇੱਕ ਪਾਸੇ ਇੱਕ ਜਾ ਰਿਹਾ ਤੇ ਦੂਸਰਾ ਇਹ ਸਮਝਦਾ ਹੈ ਕਿ ਵੀ ਮੈਂ ਨਹੀਂ ਜਾਣਾ।
ਹੂੰ। ਜੀ।
ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਲੋਕ ਅਕਸਰ ਅਸੀਂ ਦੁਹਰਾਉਂਦੇ ਹਾਂ ਕਿ ਭਾਈ ਇਹ ਹੈ ਜੇ ਦੁਨੀਆ ਦੇ ਵਿੱਚ ਦੇਖਣਾ ਕਿ ਇੱਕ ਜਾ ਰਿਹਾ, ਦੂਜਾ ਸਮਝਦਾ ਮੈਂ ਨਹੀਂ ਜਾਣਾ।
ਹੂੰ।
ਸੋ ਉਹਨਾਂ ਨੇ ਕਿਹਾ ਭਗਤ ਜੀ ਨੇ ਕਿ ਬਈ ਸੰਸਾਰ ਸਾਗਰ ਪੈ ਅਮਰ ਭਇਆ, ਮਾਇਆ ਮੂਠਾ ਚੇਤਸ ਨਾਹੀ, ਜਨਮ ਗਵਾਇਓ ਆਲਸੀਆ।
ਹੂੰ।
ਕਿ ਮਾਇਆ ਦੇ ਮੋਹ ਦੇ ਵਿੱਚ ਮੁੱਠਿਆ ਹੋਇਆ, ਫਸਿਆ ਹੋਇਆ, ਉਸ ਨੂੰ ਜਿਹੜਾ ਉਹ ਪਤਾ ਹੀ ਨਹੀਂ ਹੈ ਕਿ ਉਹਦਾ ਜਨਮ ਆਲਸ ਦੇ ਵਿੱਚ ਜਾ। ਪੈਸੇ ਕਮਾਉਣ ਨੂੰ ਤਾਂ ਨਹੀਂ ਆਲਸ ਕਰਦਾ, ਉਹ ਤਾਂ ਦੌੜ ਦੌੜ ਕੇ ਹਿਸਾਬ ਰੱਖਦਾ ਕਿਹਦੇ ਤੋਂ ਲੈਣੇ ਨੇ, ਕਿਹਦੇ ਨੂੰ ਦੇਣ ਵਾਲੇ ਭੁੱਲੇ ਹੋਣ ਭਾਵੇਂ, ਲੈਣ ਵਾਲੇ ਨਹੀਂ ਭੁੱਲਦਾ ਹੈ।
ਹੂੰ। ਬਿਲਕੁਲ। ਹੂੰ।
ਉਦੋਂ ਆਲਸੀ ਨਹੀਂ ਹੈ। ਜਦੋਂ ਆਲਸੀ ਕਿਹਾ ਮਾਇਆ ਦੀ ਗਫਲਤ ਦੇ ਵਿੱਚ, ਇਸ ਦੇ ਵਿੱਚ ਕਿ ਭਾਈ ਮੈਂ ਅਮਰ ਹੈ, ਮੈਂ ਸ਼ਾਇਦ ਨਹੀਂ ਮਰਨਾ।
ਹੂੰ।
ਬਿਖਮ ਘੋਰ ਪੰਥ ਚਾਲਣਾ ਪ੍ਰਾਣੀ, ਰਵ ਸਸ ਤੈ ਨਾ ਪ੍ਰਵੇਸੰ, ਮਾਇਆ ਮੋਹ ਤਾਂ ਬਿਸਰ ਗਿਆ ਜਾਂ ਤਜੀਅਲੇ ਸੰਸਾਰੰ।
ਹੂੰ।
ਇਹ ਹਰ ਸੈਮੇਟਿਕ ਧਰਮਾਂ 'ਚ ਵੀ, ਆਰੀਅਨ ਧਰਮਾਂ 'ਚ ਵੀ ਇਹ ਮੌਤ ਤੋਂ ਬਾਅਦ ਦਾ ਜਿਹੜਾ ਰਸਤਾ ਹੈ ਉਸ ਬਾਰੇ ਹੈ ਕਿ ਭਾਈ ਬੜਾ ਘੋਰ ਬਿਖਮ ਡਰਾਵਣਾ ਰਸਤਾ ਹੁੰਦਾ ਹੈ, ਉੱਥੇ ਨਾ ਸੂਰਜ ਦੀ ਰੋਸ਼ਨੀ ਹੁੰਦੀ ਹੈ, ਨਾ ਚੰਦਰਮਾ ਦਾ ਚਾਨਣ ਹੁੰਦਾ ਹੈ।
ਜੀ।
ਕਿ ਬਿਖਮ ਘੋਰ ਪੰਥ ਚਾਲਣਾ ਪ੍ਰਾਣੀ, ਪੰਥ ਰਸਤੇ ਨੂੰ ਕਹਿੰਦੇ ਨੇ ਕਿ ਮੌਤ ਤੋਂ ਬਾਅਦ ਜਿਹੜਾ ਬੜਾ ਬਿਖਰ ਬਿਖੜੇ ਪੈਂਡੇ ਤੇ ਹੋਣਾ, ਉੱਥੇ ਸੂਰਜ ਔਰ ਚੰਦਰਮਾ ਦਾਖਲ ਹੀ ਨਹੀਂ ਹੋ ਸਕਦੇ।
ਹੂੰ।
ਉਦੋਂ ਤੈਨੂੰ ਮਾਇਆ ਮੋਹ ਤਾਂ ਵਿਸਰ ਗਿਆ ਜਾਂ ਤਜੀਲੇ ਸੰਸਾਰ, ਜਦੋਂ ਸੰਸਾਰੋਂ ਚਲੇ ਗਏ ਫਿਰ ਸਮਝ ਆ ਜਾਣੀ ਹੈ ਕਿ ਮਾਇਆ ਦਾ ਮੋਹ ਬੇਕਾਰ ਸੀ।
ਜੀ।
ਆਜ ਮੇਰਾ ਮਨ ਪ੍ਰਗਟ ਭਿਆ ਹੈ, ਪੇਖੀਅਲੇ ਧਰਮ ਰਾਓ, ਤਹਿ ਕਰ ਦਲ ਕਰਨ ਮਹਾਬਲੀ, ਤਿਨ ਆਗਲੜੇ ਮੈਂ ਰਹਿਣ ਨਾ ਜਾਏ।
ਅੱਜ ਮੈਨੂੰ ਇਹ ਸਮਝ ਆਈ, ਰੱਬ ਦੇ ਬੰਦਿਆਂ ਨੇ ਸਮਝਾਇਆ, ਜਦੋਂ ਮੈਨੂੰ ਇਹ ਸਮਝ ਆਈ ਕਿ ਭਾਈ ਮੌਤ ਦਾ ਇਹ ਦੇਵਤਾ ਇੰਨਾ ਮਹਾਬਲੀ ਹੈ ਕਿ ਉਹਦੇ ਸਾਹਮਣੇ ਮੇਰੀ ਭਲਵਾਨੀ ਕੋਈ ਨਹੀਂ ਚੱਲਣੀ, ਉਹਨੇ ਮੈਨੂੰ ਢਾਹ ਲੈਣਾ, ਉਹਨੇ ਮੈਨੂੰ ਲੈ ਜਾਣਾ।
ਹੂੰ
ਔਰ ਇਹ ਜੇ ਜੇ ਕੋ ਮੂੰਹ ਉਪਦੇਸ਼ ਕਰਤ ਹੈ ਤਾਂ ਵਣ ਤ੍ਰਿਣ ਰਤੜਾ ਨਾਰਾਇਣਾ, ਐ ਜੀ ਤੂੰ ਆਪੇ ਸਭ ਕੁਝ ਜਾਣਦਾ, ਬਦਤ ਤਰਲੋਚਨ ਰਾਮਈਆ।
ਹੂੰ
ਕਿ ਤਰਲੋਚਨ ਇਹ ਬਿਆਨ ਕਰ ਰਿਹਾ ਹੈ, ਬਦਤ ਹੈ ਆਪਣੇ ਸੋਹਣੇ ਵਾਹਿਗੁਰੂ ਵੱਲ ਇਸ਼ਾਰਾ ਕਰਕੇ ਕਿ ਜੇ ਮੈਨੂੰ ਤੂੰ ਇਹ ਉਪਦੇਸ਼ ਕਰੇ, ਕੋਈ ਮੈਨੂੰ ਇਹ ਸਮਝਾ ਦੇ ਗੱਲ ਕਿ ਭਾਈ ਉਹ ਵਾਹਿਗੁਰੂ ਜਿਹੜਾ ਹੈ ਵਣ ਤ੍ਰਿਣ ਰਤੜਾ ਨਾਰਾਇਣ, ਉਹ ਨਾਰਾਇਣ ਇਹ ਹਰ ਵਣ ਦੇ ਵਿੱਚ, ਤ੍ਰਿਣ ਦੇ ਵਿੱਚ, ਘਾਹ ਦੇ ਵਿੱਚ, ਜੰਗਲ ਦੇ ਵਿੱਚ, ਹਰ ਥਾਂ ਉਹ ਵਸਿਆ ਹੋਇਆ ਹੈ।
ਹੂੰ
ਇਹ ਹੇ ਵਾਹਿਗੁਰੂ ਤੂੰ ਆਪੇ ਹੀ ਸਭ ਕੁਝ ਜਾਣਦਾ, ਪਰ ਮੈਨੂੰ ਇਹ ਗੱਲ ਸਮਝਾ ਦੇ ਕਿ ਵੀ ਉਹ ਹਰ ਥਾਂ ਰਵਿਆ ਹੋਇਆ ਹੈ ਤੇ ਮੈਂ ਆਪਣੇ ਆਲਸ ਨੂੰ ਛੱਡ ਕੇ ਜਿਹੜਾ ਮਾਇਆ ਦਾ ਮੋਹ ਔਰ ਇਸ ਸਾਰੀ ਦੁਨਿਆਵੀ ਦੌਲਤ ਦੇ ਹੰਕਾਰ ਦੇ ਵਿੱਚ ਜਾਂ ਉਸ ਦੌਲਤ ਦੀ ਨੀਂਦ ਦੇ ਵਿੱਚ ਜਾਂ ਮੋਹ ਦੇ ਵਿੱਚ ਫਸਿਆ, ਇਸ ਤੋਂ ਮੈਂ ਆਜ਼ਾਦ ਹੋਵਾਂ, ਲਿਬਰੇਟ ਹੋਵਾਂ।
ਜੀ।
ਇਹ ਅੱਜ ਦਾ ਵਿਚਾਰ ਹੈ।
ਸੋ ਵਿਊਅਰਸ, ਹੁਣ ਆਪਾਂ ਜਿਹੜੇ ਤੁਹਾਡੇ ਜਿਹੜੇ ਮੈਸੇਜ ਨੇ ਉਹ ਲੈਣ ਜਾ ਰਹੇ ਹਾਂ। ਸਭ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। ਗਿਆਨੀ ਅਵਤਾਰ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹਿੰਦੇ ਨੇ।
ਸਾ ਵਾਹਿਗੁਰੂ ਜੀ ਕੀ
ਬਲਜਿੰਦਰ ਸਿੰਘ ਜੀ ਵੈਰੀ ਗੁੱਡ ਕਹਿੰਦੇ ਨੇ। ਗੁਰਜੀਤ ਸਿੰਘ ਜੀ ਜੂਨ ਚੁਰਾਸੀ ਮੀਡੀਆ ਜ਼ਿੰਦਾਬਾਦ ਕਹਿੰਦੇ ਨੇ। ਰਾਜਵਿੰਦਰ ਸਿੰਘ ਜੀ ਕਹਿੰਦੇ ਨੇ ਔਰ ਬਲਜੀਤ ਵੜੈਚ ਜੀ ਫਤਿਹ ਬੁਲਾਉਂਦੇ ਨੇ। ਰਾਜਵਿੰਦਰ ਸਿੰਘ ਜੀ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। Doctor Sahib, regarding Bhai Sahib, it's a good thing in a way people who still is on Indian side will understand the need of freedom.
ਹਾਂ, ਤੁਸੀਂ ਬਿਲਕੁਲ ਠੀਕ ਫਰਮਾਇਆ ਰਾਜਵਿੰਦਰ ਸਿੰਘ ਜੀ, ਇਹੀ ਮਕਸਦ ਹੁੰਦਾ। ਸਾਨੂੰ ਤਾਂ ਕੋਈ ਭੁਲੇਖਾ ਨਹੀਂ ਹੈ, ਉਸ ਕਲਾਸ ਨੂੰ ਹੀ ਇਹ ਰੈਫਰ ਕਰਨ ਲਈ ਹੁੰਦਾ ਕਿ ਦੇਖ ਲਓ ਜਮਹੂਰੀਅਤ ਦਾ ਸਵਾਦ।
ਹਾਂ, ਔਰ ਸਤਨਾਮ ਔਜਲਾ ਜੀ ਫਤਿਹ ਬੁਲਾਉਂਦੇ। ਕੌਰ ਸ਼ਰਨਜੀਤ ਕਹਿੰਦੇ ਨੇ ਕਾਸ਼ ਦਿਲਾਵਰ ਫੇਰ ਆ ਜਾਵੇ। ਔਰ ਸ਼ਰਾਬ ਸਿੰਘ ਜੀ ਕਹਿੰਦੇ ਨੇ ਸਤਿ ਸ਼੍ਰੀ ਅਕਾਲ ਅੰਕਲ ਜੀ।
ਹਾਂ, ਅੱਜ ਉਨੱਤੀ ਅਗਸਤ ਹੈ, ਇਕੱਤੀ ਅਗਸਤ ਨੂੰ ਸ਼ਹੀਦ ਭਾਈ ਦਿਲਾਵਰ ਸਿੰਘ ਹੋਰਾਂ ਦਾ ਸ਼ਹੀਦੀ ਦਿਨ ਹੈ।
ਜੀ
ਅਸੀਂ ਕੱਲ੍ਹ ਦੇ ਪ੍ਰੋਗਰਾਮ 'ਚ ਗੱਲਬਾਤ ਕਰਾਂਗੇ ਉਹਨਾਂ ਬਾਰੇ।
ਜੀ। ਔਰ ਸ਼ਰਾਬ ਸਿੰਘ ਜੀ ਸਤਿ ਸ਼੍ਰੀ ਅਕਾਲ ਅੰਕਲ ਜੀ ਕਹਿੰਦੇ ਨੇ ਤੁਸੀਂ ਵੀ ਹਿਸਟਰੀ ਆਫ ਖਾਲਿਸਤਾਨ ਤੇ ਇੱਕ ਕਿਤਾਬ ਲਿਖੋ ਜੀ। ਔਰ ਸੁਖ
ਸੌਰਾਬ ਸਿੰਘ ਜੀ ਸ਼ੁਕਰੀਆ, ਪਰ ਇਹ ਪੜ੍ਹਨੀ ਕਿਹਨੇ ਹੈ? ਹੁਣ ਤਾਂ ਅਸੀਂ ਕਿਉਂਕਿ ਬਹੁਤੇ ਸੁਣਨ ਦੇਖਣ ਦੇ ਸ਼ੌਕੀਨ ਹੀ ਰਹਿ ਗਏ ਨੇ, ਇਸ ਲਈ ਅਸੀਂ ਇਹ ਸਾਰੇ ਨੂੰ ਕਰਦੇ ਹਾਂ। ਇਹ ਪੜ੍ਹਾਉਣਾ ਸਿੱਖਾਂ ਨੂੰ ਸੌਖਾ ਨਹੀਂ ਹੈ।
ਬਿਲਕੁਲ। ਸੁਖਵਿੰਦਰ ਸਿੰਘ ਜੀ ਕਹਿੰਦੇ ਨੇ ਨਰਿੰਦਰਜੀਤ ਸਿੰਘ ਜੀ, ਹਾਂਜੀ, ਉਹਨਾਂ ਫਤਿਹ ਬੁਲਾਉਂਦੇ, ਖਾਲਸਾ ਜ਼ਿੰਦਾਬਾਦ। ਨਰਿੰਦਰ ਸਿੰਘ ਜੀ ਵੀ ਕਹਿੰਦੇ ਜੂਨ ਚੁਰਾਸੀ ਵੀਰ ਜੀ ਗੁਰਫਤਿਹ ਪ੍ਰਵਾਨ ਕਰੋ ਜੀ। ਔਰ ਇਸੇ ਤਰ੍ਹਾਂ ਸੁਖਵਿੰਦਰ ਸਿੰਘ ਜੀ ਫਤਿਹ ਬੁਲਾਉਂਦੇ, ਜੂਨ ਚੁਰਾਸੀ ਅੱਖੀ ਦੇਖੇ ਮੰਜ਼ਰ, ਖਾਲਸਾ ਜ਼ਿੰਦਾਬਾਦ ਕਹਿੰਦੇ ਨੇ। ਔਰ ਇਸੇ ਤਰ੍ਹਾਂ ਨਰਿੰਦਰਜੀਤ ਸਿੰਘ ਜੀ ਪੰਜਾਬ ਹੱਲ ਖਾਲਿਸਤਾਨ, ਵੋਟ ਫੋਰ ਖਾਲਿਸਤਾਨ। ਰਸ਼ਦ ਮੁਨੱਵਰ ਜੀ ਕਹਿੰਦੇ doctor Sahib, you have a deep knowledge of history and current affairs. God bless you.
ਬਹੁਤ ਬਹੁਤ ਸ਼ੁਕਰੀਆ ਭਾਈਜਾਨ,
ਔਰ ਗੁਲਾਮ ਨਿਜ਼ਾਮ ਜੀ ਕਹਿੰਦੇ ਨੇ ਕਿ ਫ੍ਰੀ ਕਸ਼ਮੀਰ ਐਂਡ ਖਾਲਿਸਤਾਨ। ਪਰਮਜੀਤ ਸਿੰਘ ਜੀ, ਬਲਵਿੰਦਰ ਸਿੰਘ ਜੀ, ਪੰਜਾਬ ਅਤੇ ਪੰਜਾਬੀ ਦੇ ਹਰ ਇੱਕ ਮਸਲੇ ਦਾ ਹੱਲ ਹੈ ਆਜ਼ਾਦੀ, ਖਾਲਿਸਤਾਨ ਜ਼ਿੰਦਾਬਾਦ। ਰਸ਼ਦ ਮਨਵਰ ਜੀ ਕਹਿੰਦੇ ਰਾਜ ਕਰੇਗਾ ਖਾਲਸਾ by the grace of Almighty God. ਔਰ ਬਲਵਿੰਦਰ ਸਿੰਘ ਜੀ ਵੀ ਫਤਿਹ ਬੁਲਾਉਂਦੇ ਨੇ ਔਰ ਗੁਰਜੀਤ ਸਿੰਘ ਜੀ ਵੀ ਫਤਿਹ। ਰਸ਼ਦ ਮਨਵਰ ਜੀ ਕਹਿੰਦੇ ਨੇ Muslim, Sikh and Christian should generously donate to T V eighty-four please. ਔਰ
ਬਹੁਤ ਬਹੁਤ ਸ਼ੁਕਰੀਆ ਅਪੀਲ ਦੇ ਲਈ।
ਹਾਂਜੀ, ਲਾਡੀ ਸਿੰਘ ਜੀ ਵੀ thanks ਕਹਿੰਦੇ ਨੇ। ਫਿਰ ਇਸੇ ਤਰ੍ਹਾਂ ਸਤਨਾਮ ਸਿੰਘ ਜੀ, ਬਲਵਿੰਦਰ ਸਿੰਘ ਜੀ, ਜਸਕੀਰਤ ਸਿੰਘ ਜੀ, ਸੁਰਮੁਖ ਮੰਦਰਾ ਜੀ, ਪਰਮਿੰਦਰ Motivation for Peace and Love ਜੀ ਫਤਿਹ ਬੁਲਾਉਂਦੇ ਸਾਰੇ। ਔਰ ਬਾਵਾ ਅਮਰੀਕਾ ਜੀ ਵੀ ਸਾਰੇ ਵੀਰ ਭੈਣਾਂ ਲਾਈਕ ਕਰੋ ਜੀ ਔਰ ਜ਼ਰੂਰ ਆਇਆ ਕਰੋ ਕਹਿੰਦੇ ਇਸ ਮੀਡੀਆ ਤੇ। ਓਂਕਾਰ ਸਿੰਘ ਜੀ ਖਾਲਸਾ ਜ਼ਿੰਦਾਬਾਦ। ਸ਼ਰਾਬ ਸਿੰਘ ਜੀ ਫਤਿਹ ਬੁਲਾਉਂਦੇ ਨੇ, ਬਲਵੀਰ ਸਿੰਘ ਟਵਾਣਾ ਜੀ ਵੀ ਔਰ ਕੁਲਦੀਪ ਕੌਰ ਜੀ ਵੀ, ਬਸਰਾ ਜੀ ਵੀ, ਅਵਤਾਰ ਸਿੰਘ ਜੀ, ਜਸ ਜਤਿੰਦਰ ਸਿੰਘ ਜੀ, ਐਸ ਐਫ ਹੀਰ ਜੀ ਇਹ ਕਹਿੰਦੇ ਨੇ ਸਲਾਮ ਡਾਕਟਰ ਅੰਕਲ ਤੇ ਸਿਸ ਨੀਲਮ ਕੌਰ ਜੀ। ਡਾਕਟਰ ਸਾਹਿਬ, ਪਾਕਿਸਤਾਨ ਚ ਬਲੋਚਿਸਤਾਨ ਚ ਇਹਨੇ
ਮੁਸਲਮਾਨਾਂ ਸ਼ਹੀਦੀਆਂ।
ਮੁਸਲਮਾਨਾਂ ਦੀਆਂ ਸ਼ਹੀਦਾਂ ਸ਼ਹਾਦਤਾਂ ਹੋਈਆਂ, ਹਲੇ ਦਹਿਸ਼ਤਗਰਦੀ ਚ ਪਤਾ ਨਹੀਂ ਕੀ ਕੁਝ ਕਹਿਣਾ ਚਾਹੁੰਦੇ ਨੇ।
ਹਾਂ, ਇਹ ਇੰਡੀਆ ਦਾ ਕੰਮ ਹੈ, ਰਾਅ ਦਾ। ਤੁਸੀਂ ਜੇ ਸੈਗਮੈਂਟ ਨੂੰ ਸੁਣਿਆ ਤੇ ਅਸੀਂ ਬੜਾ ਕਲੀਅਰਲੀ ਇਹਨੂੰ ਬਿਆਨ ਕੀਤਾ।
ਹਾਂਜੀ, ਮੋਹਨ ਬੋਇਲ ਜੀ ਵੀ ਖਾਲਸਾ ਜ਼ਿੰਦਾਬਾਦ। ਅਮਰਜੀਤ ਸਾਨੀ ਜੀ ਵੀ ਫਤਿਹ, ਜਸਵੀਰ ਸਿੰਘ ਬਰਾੜ ਜੀ ਵੀ ਫਤਿਹ ਜਸ। ਹਾਂਜੀ, ਫਿਰ ਸੰਦਲਜੀਤ ਸਿੰਘ ਜੀ, ਪਾਲ ਸਿੰਘ ਗਰੇਵਾਲ, ਬਾਵਾ ਅਮਰੀਕਾ ਔਰ ਇਸੇ ਤਰ੍ਹਾਂ ਰਾਜ ਰੰਧਾਵਾ ਔਰ ਪੰਜਾਬ ਸਿੰਘ, ਸੁਖਜੀਵਨ ਬੱਚੂ, ਫਿਰ ਇਸੇ ਤਰ੍ਹਾਂ ਇੰਦਰਜੀਤ ਸਿੰਘ ਸੰਧੂ, ਦਵਿੰਦਰ ਸੰਧੂ, ਸੋਨਮਹਿਲ ਜੀ, ਧਰਮ ਸਿੰਘ ਜੀ ਐਂਡ ਦੇਸ ਪੰਜਾਬ ਅਠਾਰਾਂ ਉਣਤਾਲੀ ਸਭ ਸਾਨੂੰ ਫਤਿਹ ਬੁਲਾਉਣ।
ਲਾ ਲਾਸਟ ਦੇ ਵਿੱਚ ਬਲਹਾਰ ਸਿੰਘ ਕੰਗ ਆਏ ਨੇ, ਉਹਨਾਂ ਨੇ ਵੀ ਫਤਿਹ ਬੁਲਾਈ ਹੈ।
ਹਾਂਜੀ, ਸਭ ਦਾ ਬਹੁਤ ਬਹੁਤ ਸ਼ੁਕਰੀਆ। ਸੋ ਇਸ ਤਰ੍ਹਾਂ ਆਪਣੇ ਵਿਊਅਰਸ ਕੋਲ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਮੁੱਕਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ S O S T V four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਨਮੁਖ ਹੋਵਾਂਗੇ। ਸੋ ਇਸ ਦੇ ਨਾਲ ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਰਾਖਾ।